ਸਤਿ ਸ਼੍ਰੀ ਅਕਾਲ ਜੀ। ਮੇਰੀ ਸ਼ਰੀਫ ਅਤੇ ਭੋਲੀ ਭਾਲੀ ਨਨਾਣ ਨੂੰ ਪੁਲਿਸ ਫੜ ਕੇ ਲੈ ਗਈ, ਜਦ ਕਿ ਮੇਰੀ ਨਨਾਣ ਇੱਕ ਡਾਕਟਰ ਸੀ ਅਤੇ ਗਰੀਬ ਲੋਕਾਂ ਦਾ ਮੁਫਤ ਇਲਾਜ ਕਰਦੀ ਸੀ। ਪੁਲਿਸ ਵਾਲੇ ਮੇਰੀ ਨਨਾਣ ਨੂੰ ਛੱਡਣ ਦੇ ਲਈ ਤਿਆਰ ਹੀ ਨਹੀਂ ਸੀ। ਉਹਨਾਂ ਨੇ ਮੇਰੀ ਨਨਾਣ ਦੇ ਨਾਲ ਇੱਕ 60 ਸਾਲ ਦਾ ਬਾਬਾ ਵੀ ਕੈਦ ਕੀਤਾ ਹੋਇਆ ਸੀ। ਮੈਂ ਆਪਣੇ ਪਤੀ ਦੇ ਨਾਲ ਥਾਣੇ ਗਈ ਤਾਂ ਪੁਲਿਸ ਵਾਲੇ ਸਾਨੂੰ ਇੱਕ ਕਮਰੇ ਵਿੱਚ ਲੈ ਗਏ ਅਤੇ ਜਿੱਦਾਂ ਹੀ ਉਸ ਕਮਰੇ ਦੀ ਲਾਈਟ ਔਨ ਕੀਤੀ ਤਾਂ ਸਾਡੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ, ਕਿਉਂਕਿ ਮੇਰੀ ਨਨਾਣ ਨੇ ਤਾਂ। ਮੇਰਾ ਨਾਮ ਸੰਦੀਪ ਹੈ। ਮੈਂ ਵਿਆਹ ਤੋਂ ਬਾਅਦ ਆਪਣੇ ਪਤੀ ਦੇ ਨਾਲ ਦੂਸਰੇ ਸ਼ਹਿਰ ਵਿੱਚ ਰਹਿੰਦੀ ਸੀ ਅਤੇ ਮੇਰੇ ਸਹੁਰੇ ਪਰਿਵਾਰ ਵਾਲੇ ਦੂਜੇ ਸ਼ਹਿਰ ਵਿੱਚ ਰਹਿੰਦੇ ਸੀ। ਮੈਂ ਕਦੀ-ਕਦੀ ਉਹਨਾਂ ਨੂੰ ਮਿਲਣ ਜਾਂਦੀ ਸੀ। ਮੇਰੇ ਪਤੀ ਦਾ ਆਪਣਾ ਕਾਰੋਬਾਰ ਸੀ। ਉਹ ਕਾਰੋਬਾਰ ਵਿੱਚ ਅਕਸਰ ਇੰਨਾ ਬਿਜ਼ੀ ਰਹਿੰਦੇ ਕਿ ਆਪਣੇ ਘਰ ਵਾਲਿਆਂ ਨੂੰ ਵੀ ਯਾਦ ਨਹੀਂ ਕਰ ਪਾਉਂਦੇ ਸੀ। ਇੱਕ ਦਿਨ ਉਹਨਾਂ ਦੀ ਮੰਮੀ ਦਾ ਫੋਨ ਆਇਆ ਤੇ ਕਹਿਣ ਲੱਗੀ ਕਿ ਬੇਟਾ, ਤੇਰਾ ਨਵਾਂ-ਨਵਾਂ ਵਿਆਹ ਹੋਇਆ ਹੈ, ਘੱਟ ਤੋਂ ਘੱਟ ਆਪਣੀ ਮਾਂ ਨੂੰ ਮਿਲਣ ਹੀ ਆ ਜਾਇਆ ਕਰ, ਆਪਣੀਆਂ ਭੈਣਾਂ ਦਾ ਵੀ ਹਾਲ ਚਾਲ ਪੁੱਛ ਲਿਆ ਕਰ। ਤੇਰੇ ਪਾਪਾ ਵੀ ਇਸ ਦੁਨੀਆ ਵਿੱਚ ਨਹੀਂ ਹਨ, ਉਹਨਾਂ ਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ। ਮੈਂ ਆਪਣੇ ਪਤੀ ਨੂੰ ਕਿਹਾ ਕਿ ਤੁਸੀਂ ਆਪਣੀਆਂ ਭੈਣਾਂ ਤੇ ਮਾਂ ਨੂੰ ਮਿਲਣ ਕਿਉਂ ਨਹੀਂ ਜਾਂਦੇ? ਉਹ ਕਹਿਣ ਲੱਗੇ ਕਿ ਮੈਂ ਇਸ ਲਈ ਨਹੀਂ ਜਾਂਦਾ ਕਿ ਕਿਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਮੇਰੇ ਉੱਤੇ ਨਾ ਆ ਜਾਣ। ਮੈਂ ਆਪਣੀ ਭੈਣ ਨੂੰ ਪੜ੍ਹਾਇਆ, ਡਾਕਟਰ ਬਣਾਇਆ, ਇੱਥੋਂ ਤੱਕ ਕਿ ਹੁਣ ਉਸ ਦੀ ਇੱਕ ਹਸਪਤਾਲ ਵਿੱਚ ਨੌਕਰੀ ਵੀ ਲੱਗ ਗਈ ਹੈ। ਹੁਣ ਮੇਰੀਆਂ ਜ਼ਿੰਮੇਵਾਰੀਆਂ ਪੂਰੀਆਂ ਹੋ ਗਈਆਂ ਹਨ ਅਤੇ ਵੈਸੇ ਵੀ ਮੈਂ ਕਦੋਂ ਤੱਕ ਉਹਨਾਂ ਦੇ ਨਾਲ ਰਹਾਂਗਾ। ਮੇਰਾ ਦਿਲ ਚਾਹੁੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਇੱਕ ਵਧੀਆ ਤਰੀਕੇ ਦੇ ਨਾਲ ਬਿਤਾਵਾਂ ਤੇ ਕੁਝ ਸਮਾਂ ਬਸ ਖੁਦ ਉੱਤੇ ਹੀ ਧਿਆਨ ਦੇਵਾਂ। ਮੈਂ ਉਹਨਾਂ ਦੀ ਗੱਲ ਸਮਝ ਗਈ ਸੀ। ਅੱਜ ਫਿਰ ਮੇਰੀ ਸੱਸ ਦਾ ਫੋਨ ਆ ਰਿਹਾ ਸੀ। ਆਖਿਰਕਾਰ ਅਸੀਂ ਪਿੰਡ ਜਾਣ ਦਾ ਫੈਸਲਾ ਕੀਤਾ। ਮੈਂ ਕਿਹੜਾ ਜਾਣਦੀ ਸੀ ਕਿ ਉੱਥੇ ਜਾਣ ਤੋਂ ਬਾਅਦ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਤੂਫਾਨ ਆ ਜਾਵੇਗਾ ਤੇ ਫਿਰ ਜ਼ਿੰਦਗੀ ਭਰ ਅਸੀਂ ਇਹਨਾਂ ਚੀਜ਼ਾਂ ਨੂੰ ਯਾਦ ਕਰਦੇ ਰਹਿ ਜਾਵਾਂਗੇ। ਮੈਂ ਜਿੱਦਾਂ ਹੀ ਆਪਣੇ ਸਹੁਰੇ ਘਰ ਗਈ, ਪਹਿਲਾ ਸਵਾਲ ਜੋ ਮੇਰੀ ਸੱਸ ਨੇ ਮੈਨੂੰ ਪੁੱਛਿਆ ਉਹ ਇਹ ਸੀ ਕਿ ਤੂੰ ਸਾਨੂੰ ਖੁਸ਼ਖਬਰੀ ਕਦੋਂ ਸੁਣਾ ਰਹੀ ਆਂ? ਮੈਂ ਹੈਰਾਨ ਹੋ ਗਈ ਕਿ ਮੇਰੀ ਸੱਸ ਨੂੰ ਇੰਨੀ ਵੀ ਕੀ ਜਲਦੀ ਹੈ, ਅਜੇ ਵਿਆਹ ਨੂੰ 2 ਮਹੀਨੇ ਹੀ ਹੋਏ ਸੀ ਅਤੇ ਇਹ ਜਿੱਦ ਉਹਨਾਂ ਨੇ ਪਹਿਲਾਂ ਹੀ ਲਗਾ ਦਿੱਤੀ ਸੀ। ਫਿਰ ਉਦੋਂ ਹੀ ਮੇਰੀ ਨਨਾਣ ਬੜੀ ਅਜੀਬ ਗੱਲ ਕਹਿਣ ਲੱਗੀ ਕਿ ਇਸ ਨੂੰ ਬੱਚਾ ਨਹੀਂ ਹੋਵੇਗਾ, ਚੁੱਪ ਹੋ ਜਾ, ਪਰਮਾਤਮਾ ਨਾ ਕਰੇ ਕਿ ਇੱਦਾਂ ਦਾ ਕੁਝ ਹੋਵੇ, ਮੇਰੀ ਨੂੰਹ ਨੂੰ ਤਾਂ ਬਹੁਤ ਸੋਹਣੀ ਔਲਾਦ ਹੋਵੇਗੀ। ਮੇਰੀ ਸੱਸ ਨੇ ਬੜੀ ਸ਼ਰਾਫਤ ਨਾਲ ਕਿਹਾ ਸੀ, ਪਰ ਮੇਰੀ ਨਨਾਣ ਕਹਿਣ ਲਈ ਕਿ ਜਦੋਂ ਤੱਕ ਇਹ ਉਹ ਬਰਫੀ ਨਹੀਂ ਖਾਵੇਗੀ, ਉਦੋਂ ਤੱਕ ਸਾਨੂੰ ਖੁਸ਼ਖਬਰੀ ਨਹੀਂ ਮਿਲੇਗੀ। ਮੇਰੀ ਸੱਸ ਨੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ, ਪਰ ਮੈਂ ਸਮਝ ਗਈ ਸੀ ਕਿ ਨੀਤੂ ਕੁਝ ਖਾਸ ਗੱਲ ਕਰਨਾ ਚਾਹੁੰਦੀ ਹੈ। ਸ਼ਾਮ ਦਾ ਵਕਤ ਹੋਇਆ, ਸਾਰੇ ਚਾਹ ਪੀਣ ਵਿੱਚ ਲੱਗੇ ਹੋਏ ਸੀ। ਮੈਂ ਦੇਖਿਆ ਨੀਤੂ ਨੇ ਨਵੇਂ ਕੱਪੜੇ ਪਹਿਨੇ ਹੋਏ। ਮੈਨੂੰ ਸ਼ੱਕ ਹੋਇਆ ਕਿ ਉਹ ਕਿਤੇ ਬਾਹਰ ਜਾਣ ਦੀ ਤਿਆਰੀ ਕਰ ਰਹੀ ਹੈ। ਉਹ ਮੈਨੂੰ ਮੁਸਕਰਾਉਂਦੇ ਹੋਏ ਕਹਿਣ ਲੱਗੀ, ਭਾਬੀ, ਮੈਂ ਸਿਰਫ ਬਰਫੀ ਲੈਣ ਦੇ ਲਈ ਕੋਲ ਵਾਲੀ ਬੇਕਰੀ ਵਿੱਚ ਜਾ ਰਹੀ ਹਾਂ। ਉੱਥੇ ਜਾ ਕੇ ਬਰਫੀ ਲਿਆਵਾਂਗੀ, ਤੁਸੀਂ ਵੀ ਉਹ ਬਰਫੀ ਖਾਓਗੇ ਤਾਂ ਬਹੁਤ ਮਜ਼ਾ ਆਵੇਗਾ। ਮੈਂ ਕਿਹਾ, ਹਾਂ, ਪਰ ਮੈਂ ਮਿੱਠਾ ਨਹੀਂ ਖਾਂਦੀ। ਚਲੋ ਕੋਈ ਗੱਲ ਨਹੀਂ, ਤੂੰ ਬਾਕੀਆਂ ਦੇ ਲਈ ਲੈ ਆ। ਨਹੀਂ ਭਾਬੀ, ਤੁਹਾਨੂੰ ਤਾਂ ਬਰਫੀ ਖਾਣੀ ਹੀ ਪਵੇਗੀ। ਇਹ ਕਹਿ ਕੇ ਉਹ ਤੁਰੰਤ ਘਰ ਤੋਂ ਬਾਹਰ ਚਲੀ ਗਈ। ਮੇਰੀ ਸੱਸ ਉਸ ਨੂੰ ਅਫਸੋਸ ਨਾਲ ਜਾਂਦੇ ਦੇਖਦੀ ਰਹੀ। ਲੱਗਦਾ ਸੀ ਕਿ ਉਹਨਾਂ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ, ਪਰ ਉਹ ਆਪਣੀ ਬੇਟੀ ਦੇ ਹੱਥੋਂ ਮਜਬੂਰ ਸੀ। ਹੁਣ ਮੇਰੇ ਸਾਹਮਣੇ ਉਸ ਦੀਆਂ ਬੁਰਾਈਆਂ ਤਾਂ ਨਹੀਂ ਕਰ ਸਕਦੀ ਸੀ, ਇਸ ਲਈ ਚੁੱਪਚਾਪ ਬੈਠ ਗਈ। ਤਕਰੀਬਨ 2-3 ਘੰਟੇ ਹੋਏ ਹੋਣਗੇ ਕਿ ਮੇਰੀ ਨਨਾਣ ਘਰ ਵਾਪਸ ਆ ਗਈ। ਆਉਂਦੇ ਹੀ ਉਸਨੇ ਮੇਰੇ ਮੂੰਹ ਵਿੱਚ ਬਰਫੀ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਕਹਿਣ ਲੱਗੀ, ਭਾਬੀ, ਇਹ ਖਾਸ ਬਰਫੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਇਹ ਬਰਫੀ ਰਾਮ ਲਾਲ ਜੀ ਬਣਾਉਂਦੇ ਹਨ। ਰਾਮ ਲਾਲ ਸਾਡੀ ਜਾਣ ਪਹਿਚਾਣ ਵਾਲੇ ਹਨ। ਉਹਨਾਂ ਦੇ ਹੱਥਾਂ ਦੀ ਬਰਫੀ ਬਹੁਤ ਮਸ਼ਹੂਰ ਹੈ। ਮੇਰੀ ਸੱਸ ਨੇ ਹੱਥ ਅੱਗੇ ਵਧਾਉਂਦੇ ਹੋਏ ਬਰਫੀ ਚੁੱਕਣ ਦੀ ਕੋਸ਼ਿਸ਼ ਕੀਤੀ। ਉਦੋਂ ਹੀ ਮੇਰੀ ਨਨਾਣ ਉਹਨਾਂ ਨੂੰ ਟੋਕਦੀ ਹੋਈ ਕਹਿਣ ਲੱਗੀ, ਮੰਮੀ, ਤੁਹਾਨੂੰ ਇਹ ਬਰਫੀ ਖਾਣ ਦੀ ਜ਼ਰੂਰਤ ਨਹੀਂ ਹੈ, ਤੁਹਾਡੀ ਉਮਰ ਨਹੀਂ ਹੈ। ਮੇਰੀ ਨਨਾਣ ਨੇ ਅੱਖਾਂ ਨਾਲ ਇਸ਼ਾਰਾ ਕਰਦੀ ਹੋਈ ਕਿਹਾ, ਮੰਮੀ, ਮੈਂ ਇਹ ਸਿਰਫ ਭਾਬੀ ਦੇ ਲਈ ਲਿਆਈ ਹਾਂ, ਹੋਰ ਕੋਈ ਵੀ ਇਸ ਬਰਫੀ ਨੂੰ ਹੱਥ ਨਹੀਂ ਲਗਾਵੇਗਾ। ਮੈਂ ਫਰਿੱਜ ਵਿੱਚ ਰੱਖ ਦਿੰਦੀ ਹਾਂ ਭਾਬੀ, ਤੁਸੀਂ ਬਾਅਦ ਵਿੱਚ ਖਾ ਲੈਣਾ। ਮੈਂ ਬੜੀ ਚਲਾਕ ਸੀ। ਪੂਰੀ ਜ਼ਿੰਦਗੀ ਭਰ ਮੈਂ ਕਿਸੇ ਉੱਤੇ ਪੂਰੀ ਤਰ੍ਹਾਂ ਭਰੋਸਾ ਨਹੀਂ ਕੀਤਾ ਸੀ। ਮੈਂ ਹਮੇਸ਼ਾ ਖੁੱਲ੍ਹੀਆਂ ਅੱਖਾਂ ਰੱਖਦੀ ਸੀ ਤਾਂ ਕਿ ਅਗਲਾ ਬੰਦਾ ਧੋਖਾ ਦੇਣਾ ਚਾਹੇ ਵੀ ਤਾਂ ਦੇ ਨਾ ਸਕੇ। ਮੈਂ ਸਵੇਰੇ ਉੱਠੀ, ਪੂਜਾ ਕਰਨ ਤੋਂ ਬਾਅਦ ਰਸੋਈ ਵਿੱਚ ਜਾ ਕੇ ਇੱਕ ਚੱਕਰ ਲਗਾਇਆ, ਕੁਝ ਖਾਣਾ ਖਾਧਾ ਅਤੇ ਉਸੇ ਦਿਨ ਵਰਤ ਰੱਖਣ ਦਾ ਪਲਾਨ ਬਣਾ ਲਿਆ। ਮੈਂ ਆਪਣੇ ਪਤੀ ਨੂੰ ਵੀ ਦੱਸ ਦਿੱਤਾ ਕਿ ਅੱਜ ਮੇਰਾ ਵਰਤ ਹੈ। ਮੈਂ ਹਫ਼ਤੇ ਵਿੱਚ ਕਦੀ-ਕਦੀ ਵਰਤ ਰੱਖਦੀ ਹਾਂ, ਇਹਨਾਂ ਨੂੰ ਰੱਖਣ ਨਾਲ ਪੁੰਨ ਮਿਲਦਾ ਹੈ। ਸਵੇਰੇ ਹੀ ਉੱਠਦੇ ਹੀ ਸਾਰੇ ਜਾਣੇ ਨਾਸ਼ਤੇ ਦੇ ਟੇਬਲ ਤੇ ਆ ਗਏ। ਮੈਂ ਆਪਣੇ ਕਮਰੇ ਵਿੱਚ ਹੀ ਬੈਠੀ ਰਹੀ। ਸਾਰਿਆਂ ਨੇ ਨਾਸ਼ਤਾ ਕੀਤਾ, ਉਦੋਂ ਮੇਰੀ ਕਿਸੇ ਨੂੰ ਯਾਦ ਨਹੀਂ ਆਈ। ਤਕਰੀਬਨ ਨਾਸ਼ਤੇ ਤੋਂ ਬਾਅਦ ਮੇਰੀ ਨਨਾਣ ਮੇਰੇ ਕਮਰੇ ਵਿੱਚ ਆਈ। ਆਉਂਦੇ ਹੀ ਕਹਿਣ ਲੱਗੀ, ਅਰੇ ਭਾਬੀ, ਤੁਸੀਂ ਤਾਂ ਇੱਥੇ ਬੈਠੇ ਹੋ, ਮੈਂ ਤੁਹਾਨੂੰ ਪੂਰੇ ਘਰ ਵਿੱਚ ਲੱਭ ਰਹੀ ਹਾਂ। ਤੂੰ ਮੈਨੂੰ ਕਿਉਂ ਲੱਭ ਰਹੀ ਸੀ? ਮੈਂ ਹੈਰਾਨੀ ਨਾਲ ਪੁੱਛਿਆ।
ਭਾਬੀ, ਤੁਹਾਨੂੰ ਤਾਂ ਪਤਾ ਹੀ ਹੈ, ਰਾਤ ਨੂੰ ਮੈਂ ਤੁਹਾਡੇ ਲਈ ਬਰਫੀ ਲੈ ਕੇ ਆਈ ਸੀ, ਪਰ ਤੁਸੀਂ ਤਾਂ ਖਾਧੀ ਵੀ ਨਹੀਂ। ਮੈਂ ਹੁਣ ਆਪਣੇ ਹੱਥਾਂ ਨਾਲ ਤੁਹਾਨੂੰ ਉਹ ਬਰਫੀ ਖਵਾਉਣਾ ਚਾਹੁੰਦੀ ਹਾਂ। ਉਸ ਨੇ ਬਰਫੀ ਨੂੰ ਮੇਰੇ ਅੱਗੇ ਰੱਖਦੇ ਹੋਏ ਕਿਹਾ। ਮੈਂ ਕਿਹਾ, ਮੈਂ ਇਹ ਬਰਫੀ ਨਹੀਂ ਖਾ ਸਕਦੀ, ਮੇਰਾ ਵਰਤ ਹੈ। ਮੇਰੀ ਗੱਲ ਸੁਣ ਕੇ ਨੀਤੂ ਨੇ ਮੂੰਹ ਬਣਾ ਲਿਆ। ਅੱਛਾ ਚਲੋ, ਮੈਂ ਰੱਖ ਦਿੰਦੀ ਹਾਂ, ਤੁਸੀਂ ਵਰਤ ਤੋਂ ਬਾਅਦ ਜ਼ਰੂਰ ਖਾ ਲਿਓ। ਉਸ ਦੀ ਮਿੱਠੀ ਪਿਆਰੀ ਜ਼ੁਬਾਨ ਦੇਖ ਕੇ ਮੈਨੂੰ ਉਹ ਤੇ ਯਕੀਨ ਤਾਂ ਨਹੀਂ ਆ ਰਿਹਾ ਸੀ, ਪਰ ਮੈਂ ਸੋਚਿਆ ਕਿ ਬਿਨਾਂ ਵਜ੍ਹਾ ਜਵਾਬ ਦੇਣ ਨਾਲ ਇਹ ਲੜਾਈ ਕਰਨ ਤੋਂ ਚੰਗਾ ਹੈ ਕਿ ਮੈਂ ਇਸ ਗੱਲ ਨੂੰ ਟਾਲਦੀ ਰਹਾਂ। ਦੁਪਹਿਰ ਦਾ ਵਕਤ ਹੋਇਆ ਤਾਂ ਸੱਸ ਨੇ ਵੀ ਮੈਨੂੰ ਪੁੱਛਿਆ ਕਿ ਤੂੰ ਨੀਤੂ ਦੀ ਦਿੱਤੀ ਹੋਈ ਬਰਫੀ ਖਾ ਚੁੱਕੀ ਹੈ? ਮੈਂ ਨਹੀਂ ਵਿੱਚ ਸਿਰ ਹਿਲਾ ਦਿੱਤਾ। ਨਹੀਂ ਮਾਂ ਜੀ, ਮੈਂ ਇਸ ਲਈ ਨਹੀਂ ਖਾਧੀ ਕਿ ਮੈਨੂੰ ਭੁੱਖ ਨਹੀਂ ਹੈ ਅਤੇ ਫਿਲਹਾਲ ਮੇਰਾ ਵਰਤ ਹੈ, ਮੈਂ ਵਰਤ ਤੋਂ ਬਾਅਦ ਖਾ ਲਵਾਂਗੀ। ਮੈਂ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਨਾਲ ਵਿਸ਼ਵਾਸ ਦਿਵਾ ਦਿੱਤਾ ਹੈ ਕਿ ਜਿੱਦਾਂ ਮੈਂ ਵਾਕਿਆ ਹੀ ਬਰਫੀ ਖਾਣੀ ਹੈ। ਮੈਂ ਆਪਣੇ ਕਮਰੇ ਵਿੱਚ ਬੈਠੀ ਹੋਈ ਸੀ ਕਿ ਮੈਨੂੰ ਨੀਤੂ ਨੇ ਆਵਾਜ਼ ਦੇ ਕੇ ਬਾਹਰ ਬੁਲਾਇਆ। ਮੈਂ ਸਮਝੀ ਕਿ ਉਹ ਹੁਣ ਫਿਰ ਤੋਂ ਉਸ ਬਰਫੀ ਦਾ ਜ਼ਿਕਰ ਕਰੇਗੀ, ਪਰ ਮੈਂ ਦੇਖਿਆ ਉਹ ਬਾਹਰ ਇੱਕ ਕੁੜੀ ਦੇ ਨਾਲ ਬੈਠ ਕੇ ਗੱਲਾਂ ਕਰ ਰਹੀ ਸੀ। ਮੈਨੂੰ ਦੇਖਦੇ ਹੀ ਕਹਿਣ ਲੱਗੀ, ਭਾਬੀ, ਮੈਨੂੰ ਤੁਹਾਡੇ ਨਾਲ ਜ਼ਰੂਰੀ ਕੰਮ ਹੈ, ਇਸ ਲਈ ਤੁਹਾਨੂੰ ਬੁਲਾਇਆ ਹੈ। ਇਹ ਨਿਸ਼ਾ ਹੈ, ਇਹ ਕਾਫੀ ਦਿਨਾਂ ਤੋਂ ਮੇਰੇ ਤੋਂ ਰਾਮ ਲਾਲ ਦੀ ਬੇਕਰੀ ਦੀ ਬਰਫੀ ਮੰਗ ਰਹੀ ਸੀ, ਪਰ ਮੇਰੇ ਕੋਲ ਟਾਈਮ ਨਹੀਂ ਸੀ। ਤੁਸੀਂ ਜੇਕਰ ਇਜਾਜ਼ਤ ਦੇਵੋ ਤਾਂ ਮੈਂ ਤੁਹਾਡੇ ਵਾਲੀ ਬਰਫੀ ਇਸ ਨੂੰ ਲਿਆ ਕੇ ਦੇ ਦੇਵਾਂ, ਕਿਉਂਕਿ ਇਹਨਾਂ ਦੀ ਮਜਬੂਰੀ ਹੈ। ਇਹਨਾਂ ਦੇ ਵਿਆਹ ਨੂੰ 3 ਸਾਲ ਹੋ ਗਏ ਆ, ਪਰ ਅਜੇ ਤੱਕ ਔਲਾਦ ਨਹੀਂ ਹੋਈ। ਇਹ ਕਦੋਂ ਤੋਂ ਮੇਰੀਆਂ ਮਿੰਨਤਾਂ ਕਰ ਰਹੀ ਸੀ ਕਿ ਮੈਂ ਇਸ ਨੂੰ ਇਹ ਬਰਫੀ ਲਿਆ ਕੇ ਦੇਵਾਂ ਤਾਂ ਕਿ ਇਹਨਾਂ ਦੀ ਗੋਦ ਭਰ ਜਾਵੇ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਮਤਲਬ ਇਹ ਬਰਫੀ ਕੀ ਔਲਾਦ ਦੇ ਲਈ ਦਿੱਤੀ ਜਾਂਦੀ ਹੈ? ਮੇਰੀ ਗੱਲ ਸੁਣ ਕੇ ਮੇਰੀ ਨਨਾਣ ਹੱਸਣ ਲੱਗੀ। ਮੈਨੂੰ ਗਲ ਨਾਲ ਲਗਾਇਆ ਤੇ ਬਹੁਤ ਹੀ ਅਜੀਬ ਜਿਹੇ ਅੰਦਾਜ਼ ਨਾਲ ਕਹਿਣ ਲੱਗੀ, ਹਾਂ ਭਾਬੀ, ਮੈਂ ਤੁਹਾਨੂੰ ਇਸ ਲਈ ਕਹਿ ਰਹੀ ਸੀ ਕਿ ਆਪ ਵੀ ਇਹ ਬਰਫੀ ਖਾ ਲਓ। ਮੇਰੀ ਸੱਸ ਇੱਕ ਚੰਗੀ ਔਰਤ ਸੀ, ਪਰ ਨਨਾਣ ਬਹੁਤ ਚਲਾਕ ਸੀ। ਉਹ ਕੁੜੀ ਨਿਸ਼ਾ ਬਰਫੀ ਲੈਣ ਤੋਂ ਬਾਅਦ ਘਰੋਂ ਚਲੀ ਗਈ। ਮੇਰੀ ਸੱਸ ਅਤੇ ਨਨਾਣ ਨੂੰ ਦੁਆਵਾਂ ਵੀ ਦੇਣ ਲੱਗੀ। ਜਦੋਂ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਮੇਰੇ ਪਤੀ ਦੇ ਤੇਵਰ ਬਦਲੇ ਹੋਏ ਸੀ। ਮੈਨੂੰ ਦੇਖਦੇ ਹੀ ਕਹਿਣ ਲੱਗੇ ਕਿ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੈਂ ਹੈਰਾਨ ਹੋ ਗਈ ਕਿ ਮੇਰੇ ਪਤੀ ਨੂੰ ਹੁਣ ਆਖਿਰ ਕਿਹੜੀ ਗੱਲ ਬੁਰੀ ਲੱਗ ਗਈ। ਮੈਂ ਤਾਂ ਇਦਾਂ ਦਾ ਕੁਝ ਵੀ ਨਹੀਂ ਕਿਹਾ।
ਉਹ ਕਹਿਣ ਲੱਗੇ, ਮੈਂ ਸੋਚਿਆ ਸੀ ਕਿ ਮੇਰੀ ਪਤਨੀ ਪੜ੍ਹੀ ਲਿਖੀ ਹੈ, ਅਹਿਸਾਸ ਕਰਨ ਵਾਲੀ ਹੋਵੇਗੀ, ਪਰ ਤੂੰ ਤਾਂ ਆਉਂਦੇ ਹੀ ਮੇਰੀ ਭੈਣ ਦਾ ਦਿਲ ਤੋੜ ਦਿੱਤਾ। ਘੱਟ ਤੋਂ ਘੱਟ ਉਹ ਬਰਫੀ ਲੈ ਕੇ ਖਾ ਲੈਂਦੀ। ਉਹ ਵਿਚਾਰੀ ਕੱਲ੍ਹ ਰਾਤ ਤੋਂ ਲੈ ਕੇ ਘੁੰਮ ਰਹੀ ਹੈ, ਤੈਨੂੰ ਉਸ ਦਾ ਦਿਲ ਦੁਖਾਉਣਾ ਨਹੀਂ ਚਾਹੀਦਾ ਸੀ। ਮੈਂ ਕਿਹਾ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈ, ਬਸ ਮੈਂ ਮਿੱਠਾ ਨਹੀਂ ਖਾਂਦੀ ਹਾਂ। ਜੇਕਰ ਉਹ ਕੁਝ ਹੋਰ ਦੇਵੇਗੀ ਤਾਂ ਮੈਂ ਜ਼ਰੂਰ ਖਾ ਲਵਾਂਗੀ। ਮੇਰੇ ਪਤੀ ਨੇ ਅੱਖਾਂ ਦਿਖਾਉਂਦੇ ਹੋਏ ਕਿਹਾ, ਇੱਦਾਂ ਹੀ ਰਿਹਾ ਤਾਂ ਉਹ ਕੁਝ ਵੀ ਨਹੀਂ, ਕਦੇ ਵੀ ਨਹੀਂ, ਸਿਵਾਏ ਤਾਨਿਆਂ ਦੇ ਦੇਵੇਗੀ। ਇਸ ਤੋਂ ਬਾਅਦ ਇੱਦਾਂ ਦੀ ਹਰਕਤ ਨਾ ਕਰਨਾ। ਅਤੇ ਤੂੰ ਇਹ ਕੀ ਜਿੱਦ ਲਗਾ ਰੱਖੀ ਹੈ ਕਿ ਤੈਨੂੰ ਔਲਾਦ ਵਿੱਚ ਕੋਈ ਦਿਲਚਸਪੀ ਨਹੀਂ? ਪਰਮਾਤਮਾ ਤੋਂ ਡਰ। ਸਾਡੀ ਉਮਰ 30 ਸਾਲ ਹੋ ਚੁੱਕੀ ਹੈ, ਹੁਣ ਔਲਾਦ ਨਹੀਂ ਹੋਵੇਗੀ ਤਾਂ ਸਾਡੇ ਲਈ ਵੀ ਮੁਸ਼ਕਲ ਹੋ ਜਾਵੇਗੀ। ਮੇਰੀ ਆਵਾਜ਼ ਥੋੜ੍ਹੀ ਤੇਜ਼ ਹੋ ਗਈ। ਫਿਰ ਮੈਂ ਕਿਹਾ, ਹਾਂ ਤਾਂ ਮੈਂ ਕਦੋਂ ਕਹਿ ਰਹੀ ਹਾਂ ਕਿ ਮੈਨੂੰ ਔਲਾਦ ਨਹੀਂ ਚਾਹੀਦੀ? ਗੱਲ ਸਿਰਫ ਇੰਨੀ ਹੈ ਕਿ ਅਜੇ ਮੈਂ ਕਿਸੇ ਕਿਸਮ ਦਾ ਇਲਾਜ ਨਹੀਂ ਕਰਵਾਉਣਾ ਚਾਹੁੰਦੀ। ਸਾਡੇ ਵਿਆਹ ਨੂੰ ਅਜੇ 2 ਮਹੀਨੇ ਹੋਏ ਆ, ਇਸ ਲਈ ਇਹ ਬਰਫੀ ਅਤੇ ਪੇੜੇ ਖਾਣ ਦੀ ਜ਼ਰੂਰਤ ਨਹੀਂ ਹੈ। ਮੇਰੀ ਗੱਲ ਸੁਣ ਕੇ ਉਹਨਾਂ ਨੇ ਹੱਥ ਵਿੱਚ ਫੜਿਆ ਗਿਲਾਸ ਥੱਲੇ ਸੁੱਟ ਦਿੱਤਾ ਤੇ ਕਹਿਣ ਲੱਗੇ, ਮੇਰਾ ਤਾਂ ਤੇਰੇ ਨਾਲ ਗੱਲ ਕਰਨ ਦਾ ਵੀ ਦਿਲ ਨਹੀਂ ਕਰਦਾ, ਤੂੰ ਤਾਂ ਕੋਈ ਗੱਲ ਸੁਣਦੀ ਹੀ ਨਹੀਂ। ਮੈਂ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਕਿ ਮੈਂ ਤਾਂ ਅਜੇ ਤੱਕ ਇੱਦਾਂ ਦਾ ਕੁਝ ਨਹੀਂ ਕੀਤਾ ਸੀ ਜਿਸ ਨਾਲ ਮੇਰੇ ਪਤੀ ਨੂੰ ਜਾਂ ਫਿਰ ਸਹੁਰੇ ਘਰ ਵਾਲਿਆਂ ਨੂੰ ਕੋਈ ਇਤਰਾਜ਼ ਹੁੰਦਾ, ਪਰ ਨਾ ਜਾਣੇ ਕਿਉਂ ਇਹ ਲੋਕ ਇੱਦਾਂ ਦੀਆਂ ਗੱਲਾਂ ਕਰ ਰਹੇ ਸੀ। ਮੈਂ ਆਪਣੇ ਕਮਰੇ ਵਿੱਚ ਬੈਠੀ ਰਹੀ। ਮੇਰਾ ਦਿਲ ਬਹੁਤ ਪਰੇਸ਼ਾਨ ਹੋ ਰਿਹਾ ਸੀ। ਇੰਨੇ ਵਿੱਚ ਮੈਨੂੰ ਬਾਹਰ ਕੁਝ ਅਜੀਬ ਹਰਕਤ ਦਾ ਅੰਦਾਜ਼ਾ ਹੋਇਆ, ਕਿਉਂਕਿ ਦਿਨ ਦਾ ਵਕਤ ਸੀ, ਹਰ ਪਾਸੇ ਚੁੱਪੀ ਛਾਈ ਹੋਈ ਸੀ। ਅਸੀਂ ਵੀ ਸਾਰੇ ਖਾਣਾ ਖਾ ਕੇ ਆਪਣੇ ਆਪਣੇ ਕਮਰਿਆਂ ਵਿੱਚ ਸੀ। ਮੈਨੂੰ ਮੇਰੀ ਨਨਾਣ ਦੇ ਕਮਰੇ ਦੇ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਆਪਣੇ ਕੰਨ ਖੜ੍ਹੇ ਕਰ ਲਏ। ਮੈਂ ਹਲਕਾ ਜਿਹਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਉਹ ਨਵੇਂ ਕੱਪੜੇ ਪਹਿਨ ਰਹੀ ਸੀ। ਦਿਨ ਦੇ ਵਕਤ ਉਹ ਨਵੇਂ ਕੱਪੜੇ ਨਹੀਂ ਪਹਿਨਦੀ ਸੀ। ਨੌਕਰੀ ਦੇ ਲਈ ਹਸਪਤਾਲ ਵੀ ਜਾਣਾ ਹੁੰਦਾ ਤਾਂ ਉਹ ਹਮੇਸ਼ਾ ਪੁਰਾਣੇ ਕੱਪੜੇ ਪਹਿਨ ਕੇ ਚਲੀ ਜਾਂਦੀ ਸੀ, ਪਰ ਅੱਜ ਤਾਂ ਲੱਗਦਾ ਸੀ ਕਿ ਮੇਰੀ ਨਨਾਣ ਕਿਸੇ ਖਾਸ ਮਕਸਦ ਦੇ ਲਈ ਘਰੋਂ ਜਾ ਰਹੀ ਹੈ। ਉਸ ਨੇ ਕੱਪੜੇ ਪਹਿਨੇ ਅਤੇ ਇਹੀ ਨਹੀਂ, ਉਸ ਨੇ ਮੂੰਹ ਨੂੰ ਵੀ ਢੱਕ ਲਿਆ। ਮੈਂ ਸੋਚਿਆ, ਅੱਜ ਮੈਂ ਇਸ ਦਾ ਪਿੱਛਾ ਕਰਾਂਗੀ। ਫਿਰ ਉਹ ਫਰਿੱਜ ਦੇ ਅੰਦਰ ਦੇਖਣ ਲੱਗੀ। ਫਰਿੱਜ ਵਿੱਚ ਕੁਝ ਨਹੀਂ ਰੱਖਿਆ ਸੀ। ਉਸ ਨੇ ਇੱਧਰ ਉੱਧਰ ਦੇਖਿਆ ਤੇ ਖਾਲੀ ਹੱਥ ਆਪਣੇ ਘਰੋਂ ਨਿਕਲ ਗਈ। ਮੈਂ ਉਸ ਦੇ ਪਿੱਛੇ ਪਿੱਛੇ ਹੀ ਚੱਲ ਪਈ ਸੀ ਅਤੇ ਉਸ ਦਾ ਪਿੱਛਾ ਕਰਨ ਲੱਗੀ। ਉਹ ਥੋੜ੍ਹੀ ਦੂਰ ਜਾ ਕੇ ਰੁਕ ਗਈ। ਉਹ ਬੜੀ ਹੁਸ਼ਿਆਰ ਕੁੜੀ ਸੀ। ਉਸ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਮੈਂ ਇੱਕ ਟਰੱਕ ਦੇ ਪਿੱਛੇ ਲੁਕ ਗਈ। ਮੈਂ ਉਸ ਨੂੰ ਅੰਦਾਜ਼ਾ ਨਹੀਂ ਹੋਣ ਦੇਣਾ ਚਾਹੁੰਦੀ ਸੀ ਕਿ ਮੈਂ ਉਸ ਦਾ ਪਿੱਛਾ ਕਰ ਰਹੀ ਹਾਂ।
ਉਹ ਵਾਕਿਆ ਹੀ ਬੇਕਰੀ ਵਾਲੇ ਦੇ ਕੋਲ ਜਾ ਰਹੀ ਸੀ। ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ। ਮੇਰੀ ਨਨਾਣ ਪਤਾ ਨਹੀਂ ਕਿਉਂ ਉਸ ਬੇਕਰੀ ਵਿੱਚ ਜਾਂਦੀ ਸੀ। ਪਹਿਲਾਂ ਤਾਂ ਸ਼ਾਮ ਦੇ ਵਕਤ ਆਉਂਦੀ ਸੀ, ਪਰ ਅੱਜ ਉਸਨੇ ਦੁਪਹਿਰ ਦੇ ਵਕਤ ਹੀ ਇਹ ਕੰਮ ਸ਼ੁਰੂ ਕਰ ਦਿੱਤਾ। ਮੈਂ ਹੈਰਾਨ ਸੀ। ਮੈਂ ਦੇਖਿਆ ਉਸ ਬੇਕਰੀ ਵਿੱਚੋਂ ਕੋਈ ਚੀਜ਼ ਨਹੀਂ ਖਰੀਦੀ। ਉਹ ਬੇਕਰੀ ਦੇ ਅੰਦਰ ਸਿੱਧੀ ਇੱਕ ਹੋਰ ਕਮਰੇ ਵਿੱਚ ਵੜ ਗਈ। ਮੈਂ ਉਸ ਨੂੰ ਦੇਖ ਰਹੀ ਸੀ। ਅੰਦਰ ਜਾਣ ਤੋਂ ਬਾਅਦ ਉਹ ਦਰਵਾਜ਼ਾ ਵੀ ਬੰਦ ਹੋ ਗਿਆ। ਮੈਂ ਬਿਸਕਿਟ ਲੈਣ ਦੇ ਬਹਾਨੇ ਉਸ ਬੇਕਰੀ ਦੇ ਅੰਦਰ ਚਲੀ ਗਈ। ਮੈਂ ਉਸ ਆਦਮੀ ਨੂੰ ਪੁੱਛਿਆ ਕਿ ਇਹ ਬੇਕਰੀ ਕਦੋਂ ਤੋਂ ਚੱਲ ਰਹੀ ਹੈ? ਉਹ ਕੁਝ ਘਬਰਾ ਗਿਆ ਤੇ ਕਹਿਣ ਲੱਗਾ, ਮੈਡਮ ਜੀ, ਤੁਸੀਂ ਕਿਉਂ ਪੁੱਛ ਰਹੇ ਹੋ? ਤੁਸੀਂ ਬਿਸਕੁਟ ਲੈਣ ਆਏ ਹੋ ਜਾਂ ਪੁੱਛਗਿੱਛ ਕਰਨ ਲਈ? ਮੈਂ ਕਿਹਾ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈ, ਮੈਂ ਦਰਅਸਲ ਇਸ ਲਈ ਪੁੱਛ ਰਹੀ ਸੀ ਬੇਕਰੀ ਕਿੰਨੀ ਪੁਰਾਣੀ ਹੈ। ਅੱਛਾ ਠੀਕ ਹੈ, ਤੁਸੀਂ ਮੈਨੂੰ ਅੱਧਾ ਕਿਲੋ ਬਿਸਕੁਟ ਦੇ ਦਿਓ। ਉਸਨੇ ਮੈਨੂੰ ਬਿਸਕੁਟ ਦਿੱਤੀ ਤੇ ਕਿਹਾ ਕਿ ਹੁਣ ਤੁਸੀਂ ਜਾ ਸਕਦੇ ਹੋ, ਇੱਥੇ ਫਜ਼ੂਲ ਵਿੱਚ ਨਾ ਖੜ੍ਹੇ ਹੋਵੋ। ਪਰ ਮੈਂ ਵੀ ਆਪਣੇ ਇਰਾਦਿਆਂ ਦੀ ਪੱਕੀ ਸੀ। ਮੈਂ ਨਾਲ ਵਾਲੀ ਦੁਕਾਨ 'ਤੇ ਬੈਠ ਗਈ। ਮੈਂ ਉਸ ਆਦਮੀ ਨੂੰ 100 ਰੁਪਏ ਦਿੱਤੇ ਅਤੇ ਕਿਹਾ ਕਿ ਮੈਨੂੰ ਇੱਥੇ ਕੁਝ ਦੇਰ ਬੈਠਣ ਦਿਓ, ਮੈਂ ਬਹੁਤ ਦੂਰੋਂ ਆ ਰਹੀ ਹਾਂ ਤੇ ਪੈਦਲ ਤੁਰ ਕੇ ਥੱਕ ਗਈ ਹਾਂ। ਉਹ ਕਹਿਣ ਲੱਗਾ, ਤੁਸੀਂ ਇੱਦਾਂ ਹੀ ਬੈਠ ਜਾਓ, ਮੈਨੂੰ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ ਹੈ। ਮੈਨੂੰ ਉੱਥੇ ਬੈਠੇ ਹੋਏ ਅੱਧਾ ਘੰਟਾ ਗੁਜ਼ਰ ਗਿਆ ਸੀ ਕਿ ਨਾਲ ਵਾਲੀ ਦੁਕਾਨ ਦਾ ਸ਼ੀਸ਼ੇ ਵਾਲਾ ਦਰਵਾਜ਼ਾ ਖੁੱਲ੍ਹਿਆ ਤੇ ਮੇਰੀ ਨਨਾਣ ਬਾਹਰ ਆਈ ਤਾਂ ਮੈਂ ਦੇਖਿਆ ਉਸਨੇ ਆਪਣੇ ਹੱਥਾਂ ਵਿੱਚ ਕੁਝ ਲੁਕੋ ਰੱਖਿਆ ਸੀ। ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਹੁਣ ਦੁਬਾਰਾ ਉਸਦੇ ਪਿੱਛੇ ਪਿੱਛੇ ਤੁਰ ਪਈ। ਉਹ ਹੱਥਾਂ ਵਿੱਚ ਕੁਝ ਲੁਕੋਏ ਇੱਧਰ ਉੱਧਰ ਦੇਖਦੀ ਰਹੀ। ਫਿਰ ਇੱਕ ਜਗ੍ਹਾ ਰੁਕ ਕੇ ਉਸਨੇ ਉਹ ਪੋਟਲੀ ਖੋਲ੍ਹੀ। ਮੈਂ ਤਾਂ ਹੈਰਾਨ ਰਹਿ ਗਈ। ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਮੇਰੀ ਨਨਾਣ ਇਸ ਕਦਰ ਪਹੁੰਚੀ ਹੋਈ ਚੀਜ਼ ਹੈ। ਆਖਿਰ ਇੱਦਾਂ ਕਿੱਦਾਂ ਹੋ ਸਕਦਾ ਹੈ? ਉਹ ਤਾਂ ਉੱਥੇ ਖੁਦ ਖਰੀਦਦਾਰੀ ਕਰਨ ਲੱਗੀ ਸੀ, ਫਿਰ ਐਡੀ ਵੱਡੀ ਗੱਲ ਕਿੱਦਾਂ ਹੋ ਸਕਦੀ ਹੈ? ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਮੈਂ ਉਸ ਦੀ ਹਕੀਕਤ ਜਾਣ ਚੁੱਕੀ ਸੀ। ਮੈਂ ਤੇਜ਼-ਤੇਜ਼ ਤੁਰਦੀ ਹੋਈ ਘਰ ਦੇ ਅੰਦਰ ਆ ਗਈ ਸੀ। ਤਕਰੀਬਨ 5 ਮਿੰਟ ਦੇ ਬਾਅਦ ਮੇਰੀ ਨਨਾਣ ਘਰੇ ਆਈ ਸੀ। ਮੇਰਾ ਸਾਹ ਫੁੱਲਿਆ ਹੋਇਆ ਸੀ ਕਿਉਂਕਿ ਮੈਂ ਤੇਜ਼-ਤੇਜ਼ ਤੁਰ ਕੇ ਆਈ ਹੋਈ ਸੀ। ਉਹ ਮੈਨੂੰ ਦੇਖ ਕੇ ਹੈਰਾਨ ਰਹਿ ਗਈ ਤੇ ਕਹਿਣ ਲੱਗੀ ਕਿ ਭਾਬੀ, ਤੁਸੀਂ ਇਸ ਵਕਤ ਵਿਹੜੇ ਵਿੱਚ ਕੀ ਕਰ ਰਹੇ ਹੋ? ਤੁਹਾਨੂੰ ਆਪਣੇ ਕਮਰੇ ਵਿੱਚ ਹੋਣਾ ਚਾਹੀਦਾ ਸੀ, ਬਲਕਿ ਤੁਹਾਨੂੰ ਆਰਾਮ ਕਰਨਾ ਚਾਹੀਦਾ ਸੀ।
ਖੈਰ, ਮੈਂ ਅੰਦਰ ਕਮਰੇ ਵਿੱਚ ਚਲੀ ਗਈ ਸੀ। 2 ਮਿੰਟ ਹੀ ਗੁਜ਼ਰੇ ਹੋਣਗੇ ਕਿ ਦਰਵਾਜ਼ੇ ਉੱਤੇ ਜ਼ੋਰ-ਜ਼ੋਰ ਦੀ ਖਟ-ਖਟਾਉਣ ਦੀ ਆਵਾਜ਼ ਆਉਣ ਲੱਗੀ। ਮੈਂ ਆਪਣੇ ਕਮਰੇ ਵਿੱਚ ਲੁਕ ਕੇ ਬਾਹਰ ਦਾ ਮੰਜ਼ਰ ਦੇਖ ਰਹੀ ਸੀ। ਮੇਰੀ ਨਨਾਣ ਨੇ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਦਾ ਮੰਜ਼ਰ ਸਾਡੇ ਸਾਰਿਆਂ ਦੇ ਲਈ ਹੈਰਾਨ ਕਰ ਦੇਣ ਵਾਲਾ ਸੀ। ਮੇਰੇ ਪਤੀ ਅਤੇ ਮੇਰੀ ਸੱਸ ਨੂੰ ਬਹੁਤ ਵੱਡਾ ਝਟਕਾ ਲੱਗਿਆ। ਉਹਨਾਂ ਨੇ ਤਾਂ ਦੇਖਦੇ ਹੀ ਰੌਲਾ ਪਾ ਦਿੱਤਾ ਸੀ। ਸਾਡੇ ਸਾਹਮਣੇ ਪੁਲਿਸ ਦੇ 3-4 ਸਿਪਾਹੀ ਖੜ੍ਹੇ ਸੀ। ਮੇਰੀ ਸੱਸ ਨੇ ਪੁੱਛਿਆ ਕਿ ਤੁਸੀਂ ਲੋਕ ਕਿਉਂ ਆਏ ਹੋ? ਉਹਨਾਂ ਨੇ ਅੱਗੇ ਵੱਧ ਕੇ ਮੇਰੀ ਨਨਾਣ ਨੂੰ ਹੱਥਕੜੀ ਲਗਾ ਦਿੱਤੀ। ਮੇਰੇ ਪਤੀ ਹੱਕੇ-ਬੱਕੇ ਹੋ ਕੇ ਪੁਲਿਸ ਵਾਲਿਆਂ ਨੂੰ ਦੇਖਣ ਲੱਗੇ। ਇਹ ਲੋਕ ਕਿਸੇ ਔਰਤ ਦੇ ਨਾਲ ਏਦਾਂ ਕਿੱਦਾਂ ਕਰ ਸਕਦੇ ਹਨ? ਸ਼ਰਮ ਨਹੀਂ ਆਉਂਦੀ, ਬਿਨਾਂ ਵਜ੍ਹਾ ਮੇਰੀ ਭੈਣ ਨੂੰ ਤੰਗ ਕਰ ਰਿਹਾ? ਮੇਰੇ ਪਤੀ ਨੇ ਗੁੱਸੇ ਵਿੱਚ ਪੁਲਿਸ ਵਾਲੇ ਨੂੰ ਕਿਹਾ, ਪਰ ਉਹ ਕਿਸੇ ਦੀ ਗੱਲ ਨਹੀਂ ਸੁਣ ਰਹੇ ਸੀ। ਉਸਨੇ ਕਿਹਾ ਕਿ ਤੁਹਾਡੀ ਭੈਣ ਨੇ ਬਹੁਤ ਵੱਡਾ ਜ਼ੁਲਮ ਕੀਤਾ ਹੈ, ਇਸ ਲਈ ਅਸੀਂ ਇਸ ਨੂੰ ਫੜ ਕੇ ਲੈ ਕੇ ਜਾ ਰਹੇ ਹਾਂ। ਮੇਰੇ ਪਤੀ ਨੇ ਉਹਨਾਂ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਮੇਰੀ ਨਨਾਣ ਨੂੰ ਲੈ ਕੇ ਚਲੀ ਗਈ। ਅਸੀਂ ਭੱਜਦੇ ਹੋਏ ਪੁਲਿਸ ਸਟੇਸ਼ਨ ਤੱਕ ਗਏ। ਦੇਖਿਆ ਤਾਂ ਉੱਥੇ ਇੱਕ ਬੁੱਢਾ ਆਦਮੀ ਵੀ ਬੈਠਾ ਹੋਇਆ ਸੀ। ਉਸ ਦੀ ਉਮਰ ਤਕਰੀਬਨ 60 ਸਾਲ ਦੇ ਕਰੀਬ ਸੀ। ਮੇਰੀ ਨਨਾਣ ਉਸ ਆਦਮੀ ਦੇ ਨਾਲ ਇੱਦਾਂ ਬੈਠੀ ਹੋਈ ਸੀ ਜਿੱਦਾਂ ਉਸ ਨੂੰ ਕਾਫੀ ਲੰਬੇ ਸਮੇਂ ਤੋਂ ਜਾਣਦੀ ਹੋਵੇ। ਦੋਨੋਂ ਆਪਸ ਵਿੱਚ ਗੱਲਾਂ ਕਰ ਰਹੇ ਸੀ। ਮੇਰੀ ਨਨਾਣ ਨੇ ਸਾਨੂੰ ਕਿਹਾ ਕਿ ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਮੈਂ ਕੁਝ ਨਾ ਕੁਝ ਬੰਦੋਬਸਤ ਕਰ ਹੀ ਲਵਾਂਗੀ, ਤੁਸੀਂ ਘਰ ਚਲੇ ਜਾਓ। ਮੈਂ ਆਪਣੀ ਨਨਾਣ ਦੀ ਹਿੰਮਤ ਤੇ ਹੈਰਾਨ ਸੀ। ਵੈਸੇ ਤਾਂ ਪੁਲਿਸ ਵਾਲਿਆਂ ਨੂੰ ਦੇਖ ਕੇ ਮੇਰੀ ਜਾਨ ਨਿਕਲ ਜਾਂਦੀ ਸੀ, ਪਰ ਮੇਰੀ ਨਨਾਣ ਬੜੀ ਹਿੰਮਤ ਵਾਲੀ ਸੀ। ਉਸਨੇ ਅਜੇ ਵੀ ਡਾਕਟਰ ਵਾਲਾ ਕੋਟ ਪਾ ਰੱਖਿਆ ਸੀ। ਉਹ ਥਾਣੇ ਚੱਲੀ ਸੀ। ਮੇਰਾ ਪਤੀ ਮੇਰੀਆਂ ਮਿੰਨਤਾਂ ਕਰਨ ਲੱਗਾ ਤੇ ਕਹਿਣ ਲੱਗਾ ਕਿ ਜਾ ਕੇ ਆਪਣੇ ਮਾਮੇ ਨੂੰ ਕਹੋ ਕਿ ਮੇਰੀ ਭੈਣ ਦੀ ਜ਼ਮਾਨਤ ਕਰਾ ਦੇਵੇ। ਮੇਰਾ ਮਾਮਾ ਇੱਕ ਥਾਣੇ ਵਿੱਚ ਐਸਪੀ ਸੀ, ਪਰ ਉਹ ਥਾਣਾ ਤਾਂ ਉੱਥੋਂ ਦੂਰ ਸੀ, ਇਹ ਉਹਨਾਂ ਦੇ ਇਲਾਕੇ ਵਿੱਚ ਨਹੀਂ ਸੀ। ਮੇਰੇ ਪਤੀ ਨੇ ਮੇਰੀਆਂ ਮਿੰਨਤਾਂ ਕੀਤੀਆਂ ਕਿ ਤੂੰ ਆਪਣੇ ਮਾਮੇ ਨੂੰ ਕਹਿ ਕੇ ਕੁਝ ਕਰ, ਇਹਨਾਂ ਦਾ ਸੰਪਰਕ ਤਾਂ ਹੋਵੇਗਾ। ਇੱਥੇ ਮੇਰੀ ਭੈਣ ਜੇਕਰ ਜੇਲ੍ਹ ਚਲੀ ਗਈ ਤਾਂ ਕੌਣ ਉਸ ਦੇ ਨਾਲ ਵਿਆਹ ਕਰੇਗਾ, ਉਸ ਦੀ ਇੱਜ਼ਤ ਖਰਾਬ ਹੋ ਜਾਵੇਗੀ। ਮੈਂ ਆਪਣੇ ਮਾਮੇ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹ ਕਹਿਣ ਲੱਗੇ ਕਿ ਠੀਕ ਹੈ, ਕੁਝ ਕਰਦੇ ਹਾਂ, ਤੁਸੀਂ ਪਰੇਸ਼ਾਨ ਨਾ ਹੋਵੋ, ਸ਼ਾਮ ਤੱਕ ਦਾ ਵਕਤ ਦਿਓ। ਉਹਨਾਂ ਨੇ ਮੈਨੂੰ ਦੁਬਾਰਾ ਫੋਨ ਕੀਤਾ ਤੇ ਕਹਿਣ ਲੱਗੇ ਕਿ ਆਪਣੇ ਪਤੀ ਨੂੰ ਕਹੋ ਕਿ ਮੇਰੇ ਨਾਲ ਉਸ ਥਾਣੇ ਵਿੱਚ ਚੱਲੇ, ਮੈਂ ਉਸ ਦੀ ਭੈਣ ਦੀ ਜ਼ਮਾਨਤ ਕਰਵਾ ਕੇ ਘਰ ਲੈ ਆਵਾਂਗਾ।
ਫਿਰ ਉਹ ਦੋਨੋਂ ਥਾਣੇ ਚਲੇ ਗਏ। ਮੇਰੀ ਨਨਾਣ ਵਾਪਸ ਘਰ ਆ ਗਈ। ਘਰ ਆ ਕੇ ਉਹ ਆਪਣੇ ਕਮਰੇ ਵਿੱਚ ਲੁਕ ਗਈ ਸੀ। ਉਹ ਬਹੁਤ ਸ਼ਰਮਿੰਦਾ ਸੀ। ਸਾਡੇ ਵਿੱਚੋਂ ਕਿਸੇ ਦੇ ਨਾਲ ਵੀ ਉਹ ਗੱਲ ਨਹੀਂ ਕਰ ਰਹੀ ਸੀ। ਅੱਜ ਉਸ ਦਾ ਡਾਕਟਰੀ ਵਾਲਾ ਲਾਇਸੈਂਸ ਕੈਂਸਲ ਹੋ ਗਿਆ ਸੀ। ਮੈਂ ਆਪਣੇ ਪਤੀ ਨੂੰ ਦੇਖ ਕੇ ਖੁਦ ਵੀ ਪਰੇਸ਼ਾਨ ਹੋ ਗਈ ਸੀ। ਮੈਂ ਕਿਹਾ ਕਿ ਇੱਦਾਂ ਦਾ ਕੀ ਹੋਇਆ ਹੈ ਜੋ ਤੁਹਾਡੀ ਭੈਣ ਨੂੰ ਥਾਣੇ ਜਾਣਾ ਪਿਆ? ਕਹਿਣ ਲੱਗੇ ਕਿ ਉਹ ਜਦੋਂ ਤੋਂ ਮੈਡੀਕਲ ਦੀ ਫੀਲਡ ਵਿੱਚ ਆਈ ਸੀ, ਲੋਕਾਂ ਦੀ ਸੇਵਾ ਕਰਨ ਦੇ ਲਈ ਆਈ ਸੀ, ਪਰ ਤੈਨੂੰ ਤਾਂ ਪਤਾ ਹੈ ਚੰਗੇ ਬੁਰੇ ਲੋਕ ਹਰ ਜਗ੍ਹਾ ਹੁੰਦੇ ਆ। ਰਾਮ ਲਾਲ ਨਾਮ ਦੇ ਇਸ ਮਾਫੀਆ ਦੇ ਲੀਡਰ ਨੇ ਪਹਿਲਾਂ ਮੇਰੀ ਭੈਣ ਨੂੰ ਨਸ਼ੇ ਦੀ ਲਤ ਲਗਾਈ ਅਤੇ ਫਿਰ ਉਸ ਨੂੰ ਨਸ਼ਾ ਵੇਚਣ ਤੇ ਲਗਾ ਲਿਆ। ਹੋਰ ਤਾਂ ਹੋਰ ਇਸ ਨੇ ਘਰ ਦੇ ਲੋਕਾਂ ਨੂੰ ਵੀ ਨਸ਼ਾ ਵੇਚਣ ਦੀ ਕੋਸ਼ਿਸ਼ ਕੀਤੀ ਸੀ। ਮੰਮੀ ਵੀ ਇਸ ਦੀ ਲਿਆਈ ਹੋਈ ਬਰਫੀ ਦੀ ਆਦੀ ਹੋ ਗਈ ਸੀ, ਪਰ ਉਹ ਬਰਫੀ ਹਜ਼ਾਰਾਂ ਰੁਪਏ ਵਿੱਚ ਅੱਧ ਪਾਈਆ ਵੀ ਨਹੀਂ ਮਿਲਦੀ ਸੀ। ਮੰਮੀ ਨੂੰ ਵੀ ਉਸਨੇ ਇਸੇ ਲਤ ਵਿੱਚ ਲਗਾ ਲਿਆ ਸੀ ਅਤੇ ਸਭ ਨੂੰ ਇਹ ਕਹਿੰਦੀ ਸੀ ਕਿ ਇਹ ਬਰਫੀ ਖਾਣ ਨਾਲ ਔਲਾਦ ਪੈਦਾ ਹੁੰਦੀ ਹੈ। ਲੋਕੀ ਡਾਕਟਰ ਦੀਆਂ ਗੱਲਾਂ ਤੇ ਯਕੀਨ ਕਰਦੇ ਹਨ, ਇਸ ਲਈ ਹਰ ਕੋਈ ਇਸ ਕੋਲੋਂ ਮਹਿੰਗੇ ਭਾਅ ਬਰਫੀ ਖਰੀਦ ਲੈਂਦਾ ਸੀ ਅਤੇ ਫਿਰ ਉਹਨਾਂ ਨੂੰ ਬਰਫੀ ਦੀ ਆਦਤ ਪੈ ਜਾਂਦੀ ਸੀ। ਹੋਰ ਤਾਂ ਹੋਰ ਮੇਰੀ ਭੈਣ ਨੇ ਇਸ 60 ਸਾਲ ਦੇ ਰਾਮ ਲਾਲ ਨਾਲ ਵਿਆਹ ਵੀ ਕਰ ਲਿਆ। ਬੇਕਰੀ ਦੀ ਆੜ ਵਿੱਚ ਇਹ ਗਲਤ ਕੰਮ ਕਰਦਾ ਹੈ। ਮੇਰੀ ਭੈਣ ਵੀ ਇਸ ਦੇ ਬਹਿਕਾਵੇ ਵਿੱਚ ਆ ਗਈ ਸੀ। ਤੂੰ ਹੀ ਦੱਸ ਮੈਂ ਕੀ ਕਰਾਂ? ਮੇਰਾ ਪਤੀ ਮੈਨੂੰ ਤੇ ਆਪਣੀ ਮਾਂ ਨੂੰ ਲੈ ਕੇ ਆਪਣੇ ਘਰ ਆ ਗਿਆ ਸੀ, ਜਦ ਕਿ ਮੇਰੀ ਨਨਾਣ ਆਪਣਾ ਸਮਾਨ ਉਠਾ ਕੇ ਆਪਣੇ ਪਤੀ ਦੇ ਘਰ ਚਲੀ ਗਈ ਸੀ। ਉਹ ਨਸ਼ੇ ਦੀ ਇੰਨੀ ਆਦੀ ਹੋ ਗਈ ਸੀ ਕਿ ਉਸਨੇ ਸਾਨੂੰ ਸਾਰਿਆਂ ਨੂੰ ਛੱਡ ਦਿੱਤਾ ਸੀ। ਮੇਰੇ ਪਤੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਆਪਣੀ ਭੈਣ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ। ਅੱਜ ਇਸ ਗੱਲ ਨੂੰ 5 ਸਾਲ ਗੁਜ਼ਰ ਗਏ ਹਨ। ਮੈਂ ਆਪਣੀ ਸੱਸ ਦਾ ਇਲਾਜ ਕਰਵਾ ਕੇ ਉਹਨਾਂ ਨੂੰ ਨਸ਼ੇ ਤੋਂ ਦੂਰ ਕਰ ਲਿਆ ਹੈ। ਮੇਰੀ ਨਨਾਣ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ ਹੈ। ਅੱਜ ਵੀ ਉਸ ਨੂੰ ਯਾਦ ਕਰਕੇ ਬਹੁਤ ਦੁੱਖ ਹੁੰਦਾ ਹੈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।